ਹਰ ਰੋਜ਼ ਸਿੱਖ ਦੋ ਵਾਰ ਅਰਦਾਸ ਦੇ ਵਿੱਚ ਇਹ ਬਚਨ ਪੜ੍ਹਦਾ ਹੈ, ਦੇਗ ਚਲਾਈ ਤੇਗ ਵਾਹੀ ਅਤੇ degh tegh ਫਤਿਹ। ਇਹ ਆਖਰ degh tegh ਕੀ ਹੈ, ਇਹਦਾ ਸਿੱਖ ਪੰਥ ਦੇ ਨਾਲ ਕੀ ਸੰਬੰਧ ਹੈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਦਾ ਭਾਵ ਹੁੰਦਾ ਹੈ ਕਿ ਕੋਈ ਵੱਡਾ ਭਾਂਡਾ ਜਿਹਦੇ ਵਿੱਚ langar ਤਿਆਰ ਕੀਤਾ ਜਾਂਦਾ ਹੈ। ਗੁਰੂ ਕੇ langar ਦੇ ਵਾਸਤੇ ਦੇਗ ਸ਼ਬਦ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਜਿਵੇਂ ਅੰਮ੍ਰਿਤ ਤਿਆਰ ਕਰਨ ਵੇਲੇ ਸ਼ਬਦ ਵਰਤਿਆ ਜਾਂਦਾ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋ ਗਿਆ, ਜਾਂ ਸਿੱਧੇ ਸ਼ਬਦਾਂ ਵਿੱਚ ਬਾਟਾ ਸ਼ਬਦ ਵੀ ਵਰਤਿਆ ਜਾਂਦਾ ਹੈ। ਹੈ ਅੰਮ੍ਰਿਤ ਹੀ ਹੈ, ਪਰ ਉਹਨੂੰ ਆਪਾਂ ਬਾਟਾ ਕਿਉਂ ਕਹਿੰਦੇ ਹਾਂ? ਕਿਉਂਕਿ ਸਰਬ ਲੋਹ ਦੇ ਬਾਟੇ ਵਿੱਚ ਉਹਨੂੰ ਤਿਆਰ ਕੀਤਾ ਗਿਆ ਹੈ। ਇਸੇ ਤਰ੍ਹਾਂ ਹੈ ਗੁਰੂ ਕਾ langar ਹੀ ਹੈ, ਲੇਕਿਨ ਦੇਗ ਸ਼ਬਦ ਇਸ ਕਰਕੇ ਵਰਤਿਆ ਜਾਂਦਾ ਹੈ ਕਿਉਂਕਿ ਉਹ ਦੇਗ ਦੇ ਵਿੱਚ ਤਿਆਰ ਕੀਤਾ ਹੋਇਆ, ਭਾਵ ਵੱਡੇ ਭਾਂਡੇ ਦੇ ਵਿੱਚ ਗੁਰੂ ਕਾ langar ਤਿਆਰ ਕੀਤਾ ਹੋਇਆ ਹੈ। Guru granth sahib ਜੀ ਦੀ ਪਾਵਨ ਗੁਰਬਾਣੀ ਅੰਦਰ ਬਚਨ ਆਉਂਦਾ ਹੈ, ਧਰਤੀ ਦੇਗ ਮਿਲੈ ਇੱਕ ਬੇਰਾ, ਭਾਗ ਤੇਰਾ ਭੰਡਾਰੀ। ਭਾਵ ਇੱਥੇ ਸਤਿਗੁਰਾਂ ਨੇ ਸਾਰੀ ਧਰਤੀ ਨੂੰ ਹੀ ਦੇਗ ਆਖਿਆ ਹੈ। ਭਾਵ ਕਿ ਇਸ ਧਰਤੀ ਦੇ ਵਿੱਚੋਂ ਹੀ ਜਿਹੜਾ ਏ ਉਹ ਸਾਰਾ ਕੁਝ ਉਪਜਦਾ ਏ ਤੇ ਲੋਕ ਜਿਹੜੇ ਆ ਉਸ ਨੂੰ ਛਕਦੇ ਆ, ਖਾਂਦੇ ਆ ਤੇ ਉਹ ਕਦਾਚਿਤ ਵਾਸਤੇ ਮੁੱਕਦਾ ਨਹੀਂ ਹੈ। ਦੇਗ ਜਿਹੜਾ ਏ ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਿਤਪਾਲਣਾ ਦਾ ਸੂਚਕ ਹੈ। ਦੇਗ ਸ਼ਬਦ ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਰਹਿਮ ਦਾ ਪ੍ਰਤੀਕ ਹੈ, ਕਿਉਂਕਿ ਹਰ ਮਨੁੱਖ ਜਿਹੜਾ ਏ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭੋਜਨ ਦੇ ਨਾਲ ਜੁੜਿਆ ਹੋਇਆ। ਭੋਜਨ ਤੋਂ ਬਿਨਾਂ ਮਨੁੱਖ ਜਿਹੜਾ ਉਹ ਜਿੰਦਾ ਨਹੀਂ ਰਹਿ ਸਕਦਾ। ਗੁਰਬਾਣੀ ਦੇ ਅੰਦਰ ਮੁਬਾਰਕ ਬਚਨ ਹੈ ਕਿ ਇਹ ਜਿਹੜਾ ਸਰੀਰ ਹੈ ਇਹ ਸਾਢੇ ਤ੍ਰੈ ਮਣ ਦੋਹਰੀ, ਚੱਲੈ ਪਾਣੀ ਅੰਨ। ਤੇ ਇਹ ਜਿਹੜਾ ਸਰੀਰ ਹੈ ਅੰਨ ਦੇ ਨਾਲ ਚੱਲਦਾ ਹੈ, ਪਾਣੀ ਦੇ ਨਾਲ ਚੱਲਦਾ ਹੈ। ਔਰ ਅਕਾਲ ਪੁਰਖ ਵਾਹਿਗੁਰੂ ਦੇ ਪਰਥਾਏ ਵੀ ਕਿਹਾ ਗਿਆ ਕਿ ਪਰਮਾਤਮਾ ਨੇ ਪਹਿਲਾਂ ਮਨੁੱਖ ਦੇ ਵਾਸਤੇ ਰਿਜ਼ਕ ਪੈਦਾ ਕੀਤਾ ਹੈ ਤੇ ਬਾਅਦ ਵਿੱਚ ਜੀਵ ਨੂੰ ਇਸ ਸੰਸਾਰ ਤੇ ਭੇਜਿਆ ਹੈ। ਪਹਿਲਾਂ ਦੇ ਤੇ ਰਿਜ਼ਕ ਸੰਬਾਹ, ਪਿੱਛੋਂ ਦੇ ਤੇ ਜੰਤ ਉਪਾਹ। ਇਹਦਾ ਭਾਵ ਹੈ ਕਿ ਪਰਮਾਤਮਾ ਮਨੁੱਖ ਦੇ ਵਾਸਤੇ ਭੋਜਨ ਜਿਹੜਾ ਪਹਿਲਾਂ ਪੈਦਾ ਕਰਦਾ ਹੈ ਤੇ ਫਿਰ ਜੀਵ ਨੂੰ ਸੰਸਾਰ ਤੇ ਭੇਜਦਾ ਹੈ। ਪਰ ਗੁਰਬਾਣੀ ਨੇ ਸਾਨੂੰ ਇੱਕ ਗੱਲ ਸਮਝਾਈ ਹੈ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਰਿਜ਼ਕ ਦਿੱਤਾ ਹੈ, ਉਸ ਰਿਜ਼ਕ ਨੂੰ ਛਕਣ ਤੋਂ ਪਹਿਲਾਂ ਤੇ ਛਕਣ ਤੋਂ ਬਾਅਦ ਪਰਮਾਤਮਾ ਦਾ ਸ਼ੁਕਰਾਨਾ ਜਿਹੜਾ ਉਹ ਕਰਨਾ ਚਾਹੀਦਾ ਹੈ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਭਾਵ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਦੇਗ ਸ਼ਬਦ ਜਿਹੜਾ ਹੈ ਉਹ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਵੀ ਵਰਤਿਆ ਜਾਂਦਾ ਹੈ ਤੇ ਦੇਗ ਸ਼ਬਦ ਜਿਹੜਾ ਉਹ ਗੁਰੂ ਕੇ langar ਵਾਸਤੇ ਵੀ ਵਰਤਿਆ ਜਾਂਦਾ ਹੈ। ਇਸ ਦਾ ਸੰਬੰਧ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਆਰੰਭ ਹੋ ਗਿਆ ਸੀ, ਜਿਸ ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੋਂ ਤੁਰਦੇ ਐ, ਪਹਿਲੀ ਉਦਾਸੀ ਦੇ ਉੱਪਰ ਸਤਿਗੁਰੂ ਜਾਣ ਵਾਸਤੇ ਤਿਆਰੀ ਕਰਦੇ ਐ, ਤਾਂ ਸੁਲਤਾਨਪੁਰ ਤੋਂ ਚੱਲ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਰਸਤੇ ਦੇ ਵਿੱਚ ਇੱਕ ਨਗਰ ਆਉਂਦਾ, ਇੱਥੇ ਆਣ ਕੇ ਰੁਕ ਜਾਂਦੇ ਐ।
ਸਤਿਗੁਰੂ ਸਾਹਿਬ ਜੀ ਦੇ ਵਾਸਤੇ ਇਸ ਨਗਰ ਦਾ ਚੌਧਰੀ ਜਿਹੜਾ ਤਾਰਾ ਸੀ, ਉਹ ਰਸਦ ਲੈ ਕੇ ਆਉਂਦਾ ਹੈ, ਉਹ ਆਟਾ, ਘਿਓ ਤੇ ਖੰਡ ਲੈ ਕੇ ਆਉਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਇੱਕ ਵਿਧੀ ਸਮਝਾਈ ਹੈ ਤੇ ਵਿਧੀ ਸਮਝਾਉਣ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਉਸ ਘਿਓ ਦੇ ਵਿੱਚ ਜਿਹੜਾ ਆਟਾ ਪਾ ਕੇ, ਖੰਡ ਪਾ ਕੇ, ਪਾਣੀ ਪਾ ਕੇ ਜਿਹੜਾ ਹੈ ਉਹ ਇੱਕ ਐਸਾ ਭੋਜਨ ਤਿਆਰ ਕੀਤਾ ਜਿਸ ਨੂੰ ਸਾਰੀਆਂ ਸਿੱਖ ਸੰਗਤਾਂ ਨੇ ਜਦੋਂ ਛਕਿਆ ਤੇ ਉਸ ਵੇਲੇ ਭਾਈ ਮਰਦਾਨਾ ਜੀ ਕਹਿੰਦੇ ਆ, ਬਾਬਾ, ਇਹ ਬਹੁਤ ਸਵਾਦਲਾ ਭੋਜਨ ਹੈ, ਇਹ ਤਾਂ ਰੋਜ਼ ਮਿਲਣਾ ਚਾਹੀਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਬਚਨ ਨਿਕਲਦੇ, ਮਰਦਾਨਿਆਂ, ਇੱਥੇ ਮੋਖ ਤੇ ਭੋਖ ਦੇ langar ਚੱਲਿਆ ਕਰਨਗੇ। ਇਹ ਉਹੀ ਥਾਂ ਸੀ ਜਿੱਥੇ ਬਾਅਦ ਵਿੱਚ sri darbar sahib ਦੀ ਉਸਾਰੀ ਹੁੰਦੀ ਹੈ, ਜਿੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਗਰ ਵਸਿਆ ਹੋਇਆ। ਤਾਂ ਇਹ ਕਿਹੜਾ ਭੋਜਨ ਸੀ? ਇਹ ਕੜਾਹ ਪ੍ਰਸ਼ਾਦ ਦੀ ਦੇਗ ਸੀ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਹਿਲੀ ਵਾਰ ਤਿਆਰ ਕਰਵਾਈ ਸੀ। ਤਾਂ ਫਿਰ ਇਸ ਤਰ੍ਹਾਂ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਸਿੱਖੀ ਦੇ ਅੰਦਰ ਆਰੰਭ ਹੋ ਜਾਂਦੀ ਹੈ। ਤਾਂ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰੂ ਕੇ langar ਦੀ ਵੀ ਆਰੰਭਤਾ ਕਰ ਦਿੱਤੀ ਸੀ। ਸਾਰੇ ਇੱਕ ਬਰਾਬਰ ਦੇ ਵਿੱਚ ਬੈਠ ਕੇ ਗੁਰੂ ਕਾ langar ਛਕਦੇ ਹੈ, ਪ੍ਰਸ਼ਾਦਾ ਛਕਦੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਿਹੜਾ ਧਰਮ ਹੈ ਉਹ ਗ੍ਰਸਤੀਆਂ ਦਾ ਧਰਮ ਹੈ। ਦੂਜੇ ਪਾਸੇ ਜੋਗੀ ਲੋਕ ਵੀ ਸਨ, ਸਿੱਧ ਲੋਕ ਵੀ ਸਨ। ਹਾਲਾਂਕਿ ਭੋਜਨ ਦੀ ਲੋੜ ਉਹਨਾਂ ਜੋਗੀਆਂ ਤੇ ਸਿੱਧਾਂ ਨੂੰ ਵੀ ਹੈ, ਪਰ ਉਹਨਾਂ ਦੇ ਧੂਣੇ ਜਿਹੜੇ ਆ ਉਹ ਮੰਗ ਕੇ ਖਾਣ ਦੀ ਗੱਲ ਕਰਦੇ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਜਿਹੜਾ ਉਹ ਕਿਰਤ ਦੀ ਗੱਲ ਕਰਦਾ ਹੈ। ਇੱਥੇ ਸਤਿਗੁਰਾਂ ਨੇ ਕਿਹਾ, ਤੂੰ ਆਪ ਵੀ ਕਿਰਤ ਕਰਨੀ ਹੈ ਤੇ ਆਪਣੀ ਕਿਰਤ ਦੇ ਵਿੱਚੋਂ ਕਿਸੇ ਗਰੀਬ ਨੂੰ ਜਿਹੜਾ ਉਹ ਛਕਾਉਣਾ ਹੈ, ਵੰਡ ਕੇ ਛਕਣਾ ਹੈ। ਤਾਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਅੰਦਰ ਵੰਡ ਕੇ ਛਕਣ ਦਾ ਜ਼ਿਕਰ ਜਿਹੜਾ ਉਹ ਆਉਂਦਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਆਪਣੇ ਸ਼ਬਦਾਂ ਵਿੱਚ ਬਿਆਨ ਕਰਦਿਆਂ ਕਿਹਾ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇਂ। ਵੀ ਆਪਣੀ ਧਰਮ ਦੀ ਕਿਰਤ ਕਰਨੀ ਹੈ, ਉਹਦੇ ਵਿੱਚੋਂ ਫਿਰ ਕਿਸੇ ਹੋਰ ਨੂੰ ਦੇਣਾ ਦੇਣਾ ਹੈ ਤੇ ਇਹੀ ਤੇਰੇ ਵਾਸਤੇ ਜਿਹੜਾ ਉਹ ਸਭ ਤੋਂ ਵੱਡਾ ਧਰਮ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ langar ਦੀ ਆਰੰਭਤਾ ਕੀਤੀ। ਕਰਤਾਰਪੁਰ ਸਾਹਿਬ ਦੀ ਧਰਤੀ ਤੇ 18 ਸਾਲ ਦੇ ਕਰੀਬ ਆਪ ਹਲ ਚਲਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਖੇਤੀ ਕਰਦੇ ਰਹੇ ਤੇ ਗੁਰੂ ਕਾ langar ਜਿਹੜਾ ਉਹ ਚਲਾਉਂਦੇ ਰਹੇ। ਉਸ ਤੋਂ ਬਾਅਦ ਸਮਾਂ ਆਉਂਦਾ ਹੈ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਗੁਰੂ ਅੰਗਦ ਸਾਹਿਬ ਮਹਾਰਾਜ ਖਡੂਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਪਰ ਉਹਨਾਂ ਦੇ ਦਰਬਾਰ ਦੇ ਵਿੱਚ ਦੋ ਪ੍ਰਕਾਰ ਦਾ langar ਚੱਲਦਾ ਹੈ, ਜਿਸ ਦਾ ਜ਼ਿਕਰ ਸੱਤਾ ਤੇ ਬਲਵੰਡ ਜੀ ਨੇ ਆਪਣੀ ਵਾਰ ਦੇ ਵਿੱਚ ਕੀਤਾ ਹੈ। ਪਹਿਲਾ langar ਹੈ ਜਦੋਂ ਕੋਈ ਵੀ ਸਿੱਖ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦੀਦਾਰ ਕਰਨ ਆਉਂਦਾ ਹੈ, ਸਤਿਗੁਰੂ ਉਹਨੂੰ ਜਿਹੜਾ ਹੈ ਉਹ ਨਾਮ ਦੀ ਦਾਤ ਦਿੰਦੇ ਹੈ। ਤਾਂ ਉੱਥੇ ਫਿਰ ਜ਼ਿਕਰ ਕੀਤਾ ਗਿਆ, langar ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੇ ਖੱਟੀਏ, ਕਿ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਗੁਰੂ ਕੇ ਸ਼ਬਦ ਦਾ langar ਚੱਲਦਾ ਹੈ। ਇੱਕ ਦੂਸਰਾ langar ਸੀ ਜਿਹਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸਤਿਕਾਰਯੋਗ ਪਤਨੀ ਮਾਤਾ ਖੀਵੀ ਜੀ ਤਿਆਰ ਕਰਦੇ ਸੀ। ਉਹਦਾ ਜ਼ਿਕਰ ਕਰਦਿਆਂ ਕਿਹਾ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਉ ਪਤਰਾਲੀ, langar ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਕਿ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਘਿਓ ਵਾਲੀ ਖੀਰ ਜਿਹੜੀ ਉਹ ਵਰਤਾਈ ਜਾਂਦੀ ਹੈ।
ਇੱਕ ਗੱਲ ਹੋਰ ਬੜੀ ਜ਼ਿਕਰਯੋਗ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਅੰਦਰ ਇੱਕੋ ਹੀ ਸਿੱਖ ਇਸਤਰੀ ਹੈ ਜਿਸ ਦਾ ਜ਼ਿਕਰ ਕੀਤਾ ਗਿਆ ਹੈ। ਉਹ ਸਿੱਖ ਇਸਤਰੀ ਹੈ ਮਾਤਾ ਖੀਵੀ ਜੀ। ਦੋ ਵਾਰ ਉਹਨਾਂ ਦਾ ਜ਼ਿਕਰ ਆਇਆ ਹੈ। ਇੱਕ ਵਾਰ ਜ਼ਿਕਰ ਆਉਂਦਾ ਹੈ ਕਿ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ਹੁ ਪਤਰਾਲੀ, ਤੇ ਦੂਸਰੀ ਵਾਰ ਜ਼ਿਕਰ ਆਉਂਦਾ ਹੈ ਮਾਤਾ ਖੀਵੀ ਸ਼ਹੁ ਸੋਏ ਜਿਨ ਗੋਏ ਉਠਾਲੀ। ਹਾਲਾਂਕਿ ਜਿਹੜੀਆਂ ਗੈਰ ਸਿੱਖ ਇਸਤਰੀਆਂ, ਉਹਨਾਂ ਦਾ ਜ਼ਿਕਰ ਗੁਰਬਾਣੀ ਅੰਦਰ ਬਹੁਤ ਵਾਰ ਆਇਆ, ਜਿਵੇਂ ਗਣਕਾ ਦਾ ਹੋਵੇ, ਸੀਤਾ ਦਾ ਹੋਵੇ, ਅਹਿਲਿਆ ਇਸਤਰੀ ਦਾ ਹੋਵੇ, ਤਾਂ ਪਰ ਸਿੱਖ ਇਸਤਰੀ ਦਾ ਜ਼ਿਕਰ ਕੇਵਲ ਮਾਤਾ ਖੀਵੀ ਜੀ ਦੇ ਰੂਪ ਵਿੱਚ ਹੀ ਆਇਆ ਹੈ। ਤਾਂ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਮਾਂ ਆਉਂਦਾ ਹੈ। ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਦੌਰਾਨ ਤਾਂ ਹੋਇਆ ਹੀ ਬਿਲਕੁਲ ਵੱਖਰਾ ਕਿ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਪਹਿਲੇ ਪੰਗਤ ਪਾਛੈ ਸੰਗਤ। ਜਿਹਨੇ ਵੀ ਸਾਡੇ ਦੀਦਾਰ ਕਰਨ ਵਾਸਤੇ ਆਉਣਾ, ਪਹਿਲਾਂ ਉਹ ਪੰਗਤ ਵਿੱਚ ਬੈਠੇਗਾ, ਫਿਰ ਉਹ ਸੰਗਤ ਵਿੱਚ ਆਵੇਗਾ। ਇੱਥੋਂ ਤੱਕ ਕਿ ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਆਉਂਦਾ ਹੈ, ਉਹਨੂੰ ਵੀ ਪਹਿਲਾਂ ਪੰਗਤ ਵਿੱਚ ਬੈਠਣਾ ਪੈਂਦਾ ਹੈ। ਹਰੀਪੁਰ ਦਾ ਰਾਜਾ ਆਉਂਦਾ ਹੈ, ਉਹਨੂੰ ਵੀ ਪਹਿਲਾਂ ਪੰਗਤ ਵਿੱਚ ਬੈਠਣਾ ਪੈਂਦਾ ਹੈ। ਇਹ ਵੇਖ ਕੇ ਅਕਬਰ ਬਾਦਸ਼ਾਹ ਬਹੁਤ ਪ੍ਰਭਾਵਿਤ ਹੁੰਦਾ ਹੈ ਤੇ ਉਹਨੇ ਜ਼ਗੀਰ ਵੀ ਜਿਹੜੀ ਸੀ ਗੁਰੂ ਕੇ langar ਵਾਸਤੇ ਦੇਣੀ ਚਾਹੀ, ਪਰ ਮਹਾਰਾਜ ਕਹਿਣ ਲੱਗੇ, ਕਹਿੰਦੇ ਗੁਰੂ ਕਾ langar ਸਿੱਖਾਂ ਦੀ ਕਿਰਤ ਨਾਲ ਚੱਲਦਾ ਹੈ ਤੇ ਕਿਰਤ ਨਾਲ ਹੀ ਚੱਲੇਗਾ, ਇਹਨੂੰ ਰਾਜੇ ਮਹਾਰਾਜਿਆਂ ਦੀਆਂ ਜ਼ਗੀਰਾਂ ਦੀ ਲੋੜ ਨਹੀਂ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸਮੇਂ ਦੌਰਾਨ ਭਾਵੇਂ ਬਾਬਾ ਪ੍ਰਿਥੀ ਚੰਦ ਨੇ ਥੋੜ੍ਹਾ ਖੱਲਰ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਗੁਰੂ ਕਾ langar ਜਿਹੜਾ ਉਸ ਵੇਲੇ ਵੀ ਚੱਲਦਾ ਰਹਿੰਦਾ ਹੈ। ਆਪਾਂ ਸੰਖੇਪ ਦੇ ਵਿੱਚ ਵਿਚਾਰਨ ਦਾ ਯਤਨ ਕਰੀਏ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ 5 ਦੇ ਕਰੀਬ langar ਚੱਲਦੇ ਸੀ ਤੇ ਕਿਸੇ ਵੀ ਘਰ ਵਿੱਚ ਆਪਣਾ ਚੁੱਲ੍ਹਾ ਜਿਹੜਾ ਉਹ ਨਹੀਂ ਸੀ ਬਾਲਿਆ ਜਾਂਦਾ। ਸਾਰੇ ਜਿਹੜੇ ਅਨੰਦਪੁਰ ਵਾਸੀ ਸਨ, ਉਹ ਗੁਰੂ ਕੇ langar ਵਿੱਚੋਂ ਹੀ ਪ੍ਰਸ਼ਾਦਾ ਛਕਦੇ ਸੀ ਔਰ ਸਮੇਂ-ਸਮੇਂ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਲੰਗਰਾਂ ਨੂੰ ਚੈੱਕ ਵੀ ਕਰਦੇ ਸੀ, ਜਿਹਦਾ ਜ਼ਿਕਰ ਵੀ ਮਿਲਦਾ ਹੈ ਕਿ ਇੱਕ ਰਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਖ-ਵੱਖ ਲੰਗਰਾਂ ਵਿੱਚ ਜਾਂਦੇ ਹੈ, ਪਰ ਕਿਤਿਓਂ ਵੀ ਪ੍ਰਸ਼ਾਦਾ ਨਾ ਮਿਲਿਆ ਤੇ ਭਾਈ ਨੰਦ ਲਾਲ ਸਾਹਿਬ ਦੇ langar ਵਿੱਚੋਂ ਪ੍ਰਸ਼ਾਦਾ ਮਿਲਿਆ ਸੀ। ਅਗਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਨੰਦ ਲਾਲ ਸਾਹਿਬ ਦੀ ਪ੍ਰਸ਼ੰਸਾ ਕੀਤੀ ਔਰ ਬਾਕੀ ਜਿਹੜੇ ਲੰਗਰਾਂ ਦੇ ਇੰਚਾਰਜ ਸਨ, ਉਹਨਾਂ ਨੂੰ ਤਾੜਨਾ ਵੀ ਕੀਤੀ ਸੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਵਿੱਚ ਵੀ ਜਿਹੜੇ ਸਿੱਖ ਸਨ, ਉਹਨਾਂ ਨੇ langar ਦੀ ਪ੍ਰਥਾ ਨੂੰ ਕਾਇਮ ਰੱਖਿਆ। ਇੱਥੋਂ ਤੱਕ ਜਦੋਂ ਦੁਸ਼ਮਣ ਜਿਹੜੇ ਸਨ ਸਿੱਖਾਂ ਨੂੰ ਮਾਰਨ ਵਾਸਤੇ ਆਉਂਦੇ ਸੀ, ਉਦੋਂ ਵੀ ਗੁਰੂ ਕੇ ਸਿੱਖ ਜੰਗਲਾਂ ਤੇ ਪਹਾੜਾਂ ਵਿੱਚ ਰਹਿੰਦੇ ਹੋਏ ਆਵਾਜ਼ ਦੇ ਕੇ ਕਹਿੰਦੇ ਸੀ, ਜੇ ਕੋਈ ਭੁੱਖਾ ਹੈ ਤੇ ਗੁਰੂ ਕਾ langar ਤਿਆਰ ਹੈ, ਛਕ ਲੈਣਾ ਕਰੋ। ਇੱਥੋਂ ਤੱਕ ਕਿ ਕਈ ਵਾਰ ਸਾਰੇ ਵਿਰੋਧੀ ਛਕ ਜਾਂਦੇ ਸੀ ਤੇ ਆਪ ਸਿੱਖ ਫਿਰ ਕਹਿ ਦਿੰਦੇ ਸੀ, ਕੋਈ ਗੱਲ ਨਹੀਂ, langar ਮਸਤਾਨਾ ਹੋ ਗਿਆ। ਇੱਦਾਂ ਕਰਕੇ ਸਿੱਖਾਂ ਨੇ ਦੇਗ ਦੀ ਪਰੰਪਰਾ ਜਿਹੜੀ ਸੀ ਉਹਨੂੰ ਕਾਇਮ ਕੀਤਾ। ਇੱਕ ਦੂਸਰਾ ਸ਼ਬਦ ਹੈ ਤੇਗ। ਤੇਗ ਦਾ ਭਾਵ ਹੁੰਦਾ ਹੈ ਕਿ ਲੋਹੇ ਦਾ ਸ਼ਸਤਰ, ਜਿਹੜਾ ਸਰਬ ਲੋਹ ਹੈ, ਉਹਨੂੰ ਚੰਗੇ ਤਰੀਕੇ ਦੇ ਨਾਲ ਤਿੱਖਾ ਕਰਕੇ ਘੜਿਆ ਹੋਇਆ ਸ਼ਸਤਰ ਨੂੰ ਤੇਗ ਕਿਹਾ ਜਾਂਦਾ ਹੈ। ਤੇਗ ਦਾ ਜ਼ਿਕਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਤੋਂ ਹੀ ਜੁੜ ਜਾਂਦਾ ਹੈ। ਗੁਰਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜ਼ਿਕਰ ਕੀਤਾ ਹੈ ਕਿ ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਹਾਈ। ਕਿ ਇੱਕ ਪਾਸੇ ਮੁਗਲ ਸਨ, ਇੱਕ ਪਾਸੇ ਪਠਾਨ ਸੀ, ਲੜਾਈ ਹੋ ਰਹੀ ਹੈ ਤੇ ਜੰਗ ਦੇ ਮੈਦਾਨ ਵਿੱਚ ਖੂਬ ਤੇਗ ਚੱਲਦੀ ਹੈ। ਹਾਲਾਂਕਿ ਉਸ ਲੜਾਈ ਦੇ ਦੌਰਾਨ ਮੁਗਲ ਜਿਹੜੇ ਜਿੱਤ ਜਾਂਦੇ, ਪਠਾਨ ਹਾਰ ਜਾਂਦੇ ਹੈ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਸੀ, ਇਹਨਾਂ ਨੇ ਸ਼ਸਤਰਾਂ ਦਾ ਚੰਗੇ ਤਰੀਕੇ ਨਾਲ ਅਭਿਆਸ ਨਹੀਂ ਕੀਤਾ। ਜੇ ਸ਼ਸਤਰਾਂ ਦਾ ਚੰਗੇ ਤਰੀਕੇ ਨਾਲ ਅਭਿਆਸ ਕੀਤਾ ਹੁੰਦਾ ਤੇ ਇਹਨਾਂ ਦੀ ਹਾਰ ਨਾ ਹੁੰਦੀ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ, ਜੇ ਪਹਿਲਾਂ ਚੇਤੇ ਕੀਤਾ ਹੋਵੇ ਫਿਰ ਸਜ਼ਾ ਨਹੀਂ ਮਿਲਦੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਆਪਣੇ ਹੱਥ ਵਿੱਚ ਵੀ ਇੱਕ ਹੱਥ ਵਿੱਚ ਗੁਰਬਾਣੀ ਦੀ ਪੋਥੀ ਹੋਇਆ ਕਰਦੀ ਸੀ ਤੇ ਦੂਸਰੇ ਹੱਥ ਵਿੱਚ ਡਾਂਗ ਹੋਇਆ ਕਰਦੀ ਸੀ, ਜਿਸ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਕੀਤਾ ਹੈ ਕਿ ਆਸਾ ਹੱਥ ਕਿਤਾਬ ਕਛ ਕੂੰਜਾਂ ਬਾਂਗ ਮੁਸੱਲਾ ਧਾਰੀ, ਕਿ ਡਾਂਗ ਜਿਹੜਾ ਉਹ ਸ਼ਸਤਰ ਦਾ ਪ੍ਰਤੀਕ ਹੈ। ਔਰ ਪੰਜ ਜਾਮਿਆਂ ਤੱਕ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸਮੇਂ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ ਮੀਰੀ ਨੂੰ ਸ਼ਾਂਤਮਈ ਤਰੀਕੇ ਨਾਲ ਰੱਖਿਆ, ਭਾਵ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਜਿਹੜਾ ਸੀ ਉਹ ਸਿੱਖ ਸੰਗਤਾਂ ਨੂੰ ਗੁਰਬਾਣੀ ਦਾ ਉਪਦੇਸ਼ ਦਿੱਤਾ, ਆਤਮਿਕ ਤੌਰ ਦੇ ਉੱਪਰ ਤਿਆਰ ਕੀਤਾ। ਔਰ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪ ਵੀ ਦੋ ਤੇਗਾਂ ਧਾਰਨ ਕੀਤੀਆਂ ਤੇ ਸਿੱਖਾਂ ਨੂੰ ਵੀ ਹੁਕਮ ਕੀਤਾ ਕਿ ਹੁਣ ਤੁਸੀਂ ਤੇਗ ਜਿਹੜੀ ਉਹਨੂੰ ਤਨ ਤੇ ਧਾਰਨ ਕਰੋ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਦੌਰਾਨ ਸਿੱਖਾਂ ਨੇ ਜਿਹੜੀਆਂ ਸੀ ਉਹ ਤੇਗਾਂ ਧਾਰਨ ਕਰ ਲਈਆਂ। ਤਾਂ ਉਸ ਵੇਲੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੱਡੀ ਹਕੂਮਤ ਦੇ ਨਾਲ ਟੱਕਰ ਲਈ। ਏਸ਼ੀਆ ਦੀ ਸਭ ਤੋਂ ਵੱਡੀ ਜੇਤੂ ਕੌਮ ਜਿਹੜੀ ਉਹ ਮੁਗਲ ਸਨ ਤੇ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਚਾਰ ਵਾਰ ਮੈਦਾਨੇ ਜੰਗ ਵਿੱਚ ਹਾਰ ਦਿੱਤੀ ਸੀ। ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਸਮੇਂ ਵੀ 2200 ਘੋੜਸਵਾਰ ਰਹਿੰਦੇ ਸੀ ਤੇ ਉਹ ਸਾਰੇ ਦੇ ਸਾਰੇ ਸ਼ਸਤਰਧਾਰੀ ਸਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਾਰੇ ਤੇ ਮੰਨਿਆ ਹੀ ਇਹ ਜਾਂਦਾ ਹੈ ਕਿ ਉਹ 14 ਸਾਲ ਦੀ ਉਮਰ ਸੀ ਜਦੋਂ ਉਹਨਾਂ ਨੇ ਕਰਤਾਰਪੁਰ ਸਾਹਿਬ ਦੀ ਜੰਗ ਵਿੱਚ ਤੇਗ ਦੇ ਖੂਬ ਜੌਹਰ ਵਿਖਾਏ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਤੇਗ ਬਹਾਦਰ ਕਿਹਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਜਿੱਥੇ ਉਹਨਾਂ ਨੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਵਾਸਤੇ ਕਿਹਾ, ਉੱਥੇ ਜਦੋਂ ਅੰਮ੍ਰਿਤ ਸੰਚਾਰ ਕੀਤਾ ਤੇ ਪੰਜ ਕਕਾਰਾਂ ਦੇ ਵਿੱਚ ਪੱਕੇ ਤੌਰ ਦੇ ਉੱਪਰ ਕਿਰਪਾਨ ਜਿਹੜੀ ਸੀ ਉਹ ਧਾਰਨ ਕਰਵਾ ਦਿੱਤੀ। ਨਾਲੇ ਮਹਾਰਾਜ ਨੇ ਕਿਹਾ ਵੀ ਕਿਰਪਾਨ ਪਾਣ ਧਾਰਿਆਂ ਕੋਟ ਪਾਪ ਟਾਰਿਆਂ, ਕਿ ਕਿਰਪਾਨ ਧਾਰਨ ਕਰਨ ਦੇ ਨਾਲ ਕਰੋੜਾਂ ਪਾਪ ਜਿਹੜੇ ਉਹਨਾਂ ਦਾ ਨਾਸ਼ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਬਿਨਾਂ ਸ਼ਸਤਰੰ ਕੇਸੰ ਨਰੰਗ ਭੇਟ ਜਾਨੋ, ਗਹਿ ਕਾਨ ਤਾ ਕੇ ਕਿਤੇ ਲੈ ਸਦਾਨੋ, ਇਹ ਮੋਰੇ ਆਗਿਆ ਸੁਣੋ ਤੁਮ ਪਿਆਰੇ, ਬਿਨਾਂ ਕੇਸੰ ਤੇਗੰ ਦੇਉ ਨਾ ਦਿਦਾਰੇ, ਕਿ ਜਿਹਨੇ ਕੇਸ ਨਹੀਂ ਰੱਖੇ, ਜਿਹਨੇ ਤੇਗ ਨਹੀਂ ਧਾਰਨ ਕੀਤੀ, ਮੈਂ ਉਹਨੂੰ ਦੀਦਾਰ ਵੀ ਨਹੀਂ ਦਿਆਂਗਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੱਕੇ ਤੌਰ ਦੇ ਉੱਪਰ ਸਿੱਖਾਂ ਨੂੰ ਜਿਹੜੀ ਸੀ ਉਹ ਤੇਗ ਧਾਰਨ ਕਰਵਾ ਦਿੱਤੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਜਾਂਦੇ ਹੈ ਤਾਂ ਉੱਥੇ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਕਾਜ਼ੀਆਂ ਨੇ ਪੁੱਛਿਆ ਸੀ ਕਿ ਤੁਹਾਡੇ ਕੋਲ ਕਰਾਮਾਤ ਕਿਹੜੀ ਹੈ? ਉਦੋਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਕਿਹਾ, ਮੇਰੇ ਵਾਸਤੇ ਮੇਰੀ ਸ਼ਮਸ਼ੀਰ ਜਿਹੜੀ ਇਹੋ ਹੀ ਸਭ ਤੋਂ ਵੱਡੀ ਕਰਾਮਾਤ ਹੈ। ਤਾਂ ਉਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਹੋਰ ਗੱਲ ਕਹੀ ਕਿ ਬਹਾਦਰ ਸ਼ਾਹ, ਤੇਰੀ ਜਿਹੜੀ ਤਲਵਾਰ ਹੈ ਇਹਦੇ ਪਿੱਛੇ ਕ੍ਰੋਧ ਛੁਪਿਆ ਹੋਇਆ ਹੈ ਤੇ ਮੇਰੀ ਇਸ ਕਿਰਪਾਨ ਦੇ ਵਿੱਚ ਕਰੁਣਾ ਹੈ, ਭਾਵ ਕਿਰਪਾ ਹੈ। ਤੇਰੀ ਤਲਵਾਰ ਜਿਹੜੀ ਹੈ ਇਹ ਲੋਕਾਂ ਨੂੰ ਮੌਤ ਦਿੰਦੀ ਹੈ, ਮੇਰੀ ਕਿਰਪਾਨ ਜਿਹੜੀ ਉਹ ਜੀਵਨ ਦਾਨ ਦਿੰਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਤੇਰੇ ਵਾਲੀ ਤਲਵਾਰ ਲੋਕਾਂ ਦੀ ਇੱਜ਼ਤ ਲੁੱਟਦੀ ਹੈ, ਮੇਰੀ ਕਿਰਪਾਨ ਲੋਕਾਂ ਦੀ ਇੱਜ਼ਤ ਜਿਹੜੀ ਉਹ ਰੱਖਦੀ ਹੈ। ਤਾਂ ਇੱਦਾਂ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ ਫਿਰ ਤੇਗ ਜਿਹੜੀ ਸੀ ਉਹ ਧਾਰਨ ਕੀਤੀ ਤੇ ਸਿੱਖ ਸੰਗਤਾਂ ਨੂੰ ਤੇਗ ਧਾਰਨ ਕਰਵਾਈ। ਫਿਰ ਖਾਲਸੇ ਨੇ ਇਸੇ ਤੇਗ ਦੇ ਜ਼ੋਰ ਦੇ ਨਾਲ ਜਿਹੜੇ ਸੀ ਸਮੇਂ-ਸਮੇਂ ਦੇ ਉੱਪਰ ਲੁੱਟਣ ਆ ਰਹੇ ਲੁਟੇਰੇ ਜਿਹੜੇ ਸੀ ਉਹਨਾਂ ਦਾ ਰਾਹ ਦਰਿਆ ਖੈਬਰ ਜਿਹੜਾ ਉਹਨੂੰ ਬੰਦ ਕੀਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਮੋਹਰ ਦੇ ਉੱਪਰ ਇਹ ਸ਼ਬਦ ਖਾਸ ਤੌਰ ਦੇ ਉੱਪਰ ਲਿਖੇ ਸੀ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ, ਕਿ ਦੇਗ ਤੇ ਤੇਗ ਦੀ ਫਤਿਹ ਹੋਵੇ। ਅੱਜ ਵੀ ਜਦੋਂ ਵੀ ਗੁਰੂ ਦਾ ਦਰਬਾਰ ਸੱਜਦਾ ਏ, ਅਰਦਾਸ ਹੁੰਦੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਆਉਂਦੀ ਹੈ, ਤਾਂ ਫਿਰ ਉਸ ਵੇਲੇ ਦੇ ਨਾਲ ਜਦੋਂ ਕਿਹਾ ਜਾਂਦਾ ਹੈ ਕਿ ਦੇਗ ਦਰ ਪ੍ਰਵਾਨ ਹੋਵੇ, ਉਹਦੇ ਵਿੱਚ ਤੇਗ ਜਿਹੜੀ ਉਹ ਭੇਟ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਤੇਗ ਭੇਟ ਕਰਨ ਤੋਂ ਪਹਿਲਾਂ ਦੇਗ ਵੀ ਦਰ ਪ੍ਰਵਾਨ ਨਹੀਂ ਹੋ ਸਕਦੀ। ਦੇਗ ਵੀ ਤਾਂ ਪ੍ਰਵਾਨ ਹੁੰਦੀ ਜਦੋਂ ਤੇਗ ਭੇਟ ਕੀਤੀ ਜਾਵੇ। ਤਾਂ ਇਹ ਦੇਗ ਤੇ ਤੇਗ ਦਾ ਜਿਹੜਾ ਸੰਕਲਪ ਹੈ, ਆਪਾਂ ਅਰਦਾਸ ਵਿੱਚ ਉਹਨਾਂ ਨੂੰ ਯਾਦ ਕਰਦੇ ਜਿਨ੍ਹਾਂ ਦੇਗ ਚਲਾਈ ਤੇਗ ਵਾਹੀ, ਜਿਨ੍ਹਾਂ ਸਿੱਖਾਂ ਨੇ ਦੇਗ ਚਲਾਈ ਭਾਵ ਗੁਰੂ ਕੇ langar ਵਾਸਤੇ ਕਾਰਜ ਕੀਤੇ, ਸੇਵਾ ਕੀਤੀ, ਤੇ ਤੇਗ ਵਾਹੀ ਜਿਨ੍ਹਾਂ ਨੇ ਮੈਦਾਨੇ ਜੰਗ ਵਿੱਚ ਤੇਗ ਵਾਹੀ ਹੈ। ਤੇ ਦੂਸਰੀ ਵਾਰ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, degh tegh ਫਤਿਹ, ਭਾਵ ਦੇਗ ਦੀ ਤੇ ਤੇਗ ਦੀ ਜਿੱਤ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਹਿੰਦੇ ਹੈ ਕਿ degh tegh ਜੱਗ ਮੈਂ ਦੋ ਚਲੇ, ਇਹ ਦੇਗ ਵੀ ਚੱਲਦੀ ਹੈ, ਤੇਗ ਵੀ ਚੱਲਦੀ ਹੈ। ਤਾਂ ਇੱਕ ਖਾਲਸੇ ਦਾ ਪ੍ਰਸਿੱਧ ਵਾਕ ਹੈ, ਖਾਲਸੇ ਦਾ ਪ੍ਰਸਿੱਧ ਕਹਿਣਾ ਹੈ ਕਿ ਜਿਹੜਾ ਵੀ ਗੁਰੂ ਨਾਨਕ ਸਾਹਿਬ ਦੇ ਘਰ ਅੰਦਰ ਝੁੱਕ ਕੇ ਆਉਂਦਾ ਹੈ ਉਹਨੂੰ ਦੇਗ ਮਿਲਦੀ ਹੈ, ਤੇ ਜਿਹੜਾ ਚੜ੍ਹ ਕੇ ਆਉਂਦਾ ਹੈ ਉਹਨੂੰ ਤੇਗ ਮਿਲਦੀ ਹੈ। ਜਿਹੜਾ ਨਿਮਰਤਾ ਦੇ ਨਾਲ ਆਵੇ ਉਹਨੂੰ ਗੁਰੂ ਕਾ langar ਛਕਾਇਆ ਜਾਂਦਾ ਹੈ, ਤੇ ਜਿਹੜਾ ਚੜ੍ਹ ਕੇ ਆਵੇ ਉਹਦੇ ਵਾਸਤੇ ਖਾਲਸਾ ਤੇਗ ਜਿਹੜਾ ਉਹ ਕੱਢ ਕੇ ਰੱਖਦਾ ਹੈ, ਜਿਹੜਾ ਆਵੇ ਫਿਰ ਉਹਦਾ ਸੋਧਾ ਵੀ ਲਾਉਂਦਾ ਹੈ। ਇੱਦਾਂ ਕਰਕੇ degh tegh ਦਾ ਸੰਕਲਪ ਬਹੁਤ ਵੱਡਾ ਸੰਕਲਪ ਹੈ ਸਿੱਖੀ ਦੇ ਵਾਸਤੇ, ਇਹ ਨਿਆਰਾਪਨ ਹੈ। degh tegh ਜੱਗ ਮੈਂ ਦੋ ਚਲੇ। ਆਪਾਂ ਰੋਜ਼ ਉਹਨਾਂ ਨੂੰ ਯਾਦ ਕਰਦੇ ਹਾਂ, ਦੇਗ ਚਲਾਉਣ ਵਾਲਿਆਂ ਨੂੰ, ਤੇਗ ਵਾਹੁਣ ਵਾਲਿਆਂ ਨੂੰ, ਤੇ ਨਾਲੇ ਅਰਦਾਸ ਵੀ ਕਰਦੇ ਹਾਂ, degh tegh ਫਤਿਹ, ਦੇਗ ਤੇ ਤੇਗ ਦੀ ਜਿੱਤ ਹੋਵੇ।